ਤਾਂ ਇਹ ਤੋਂ ਕਹਿੰਦੇ ਸੀ ਤੇ ਇਹਦੇੋਂ ਤੋਂ ਨਹੀਂ ਜਨਮ ਆਇਆ ਟਵਿਨਸ ਇਹਦੇ ਦੇਖੋ ਸਾਨੂੰ ਪਹਿਲਾਂ ਕਹਿੰਦਾ ਸੀ ਮੈਂ ਰਖੜੀ ਦੇ ਨਹੀਂ ਆਉਣਾ ਅਸੀਂ ਚੰਤਪੋਨੀ ਮੱਥਾ ਟੇਕਣ ਗਏ ਤੇ ਇਹਨੂੰ ਕਹਿੰਦਾ ਤੂੰ ਰਖੜੀ ਰੱਗੇ ਯਹੋ ਉਸਾਨੂੰ ਪਹਿਲਾਂ ਪਤਾ ਹੋ ਗਿਆ ਇਹ ਚੰਤਪੋਨੀ ਪਹਿਲਾਂ ਹੀ ਰਖੜੀ ਬਣ ਗਿਆ ਤੁਸੀਂ ਤੇ ਆ ਜੋ ਆਪਣੀ ਛੋਟੀ ਭੈਣ ਤੇ ਤੂੰ ਕਾਲੂ ਆਪਣੀ ਸ਼ੋਦੀ ਭੈਣ ਤੋਂ ਕਹਿੰਦਾ ਮੈਂ ਉਹ ਵੀ ਉਹ ਵੀ ਤਾਂ ਮੇਰੀ ਭੈਣ ਆ ਉਹ ਤੋਂ ਵੀ ਕਹਿੰਦਾ ਮੈਂ ਰਖੜੀ ਪਾਉਣੀ ਦੋ ਨਾ ਕਹਿੰਦਾ ਜਾ ਕੇ ਮੈਂ ਰਖੜੀ ਪਾਉਣੀ ਤੇ ਪੈਂਟ ਆਉਣ ਲੱਗਾ ਸੀ ਕਹਿੰਦਾ ਆ ਜਾ ਤੇ ਉਹ ਵੀ ਬਸ ਉਹਨਾਂ ਕਰਮਾਂ ਜਿਹੀ ਸੀ ਉਹਨਾਂ ਭੈਣਾਂ ਤੋਂ ਰਖੜੀ ਹੀ ਨਾ ਹਾਂ ਸੋ ਸੱਤ ਸਾਲਾਂ ਚੱਲੇ ਗਏ ਅੰਬਰੇਦਰ ਸੇਗਾ ਇਹ ਕੀ ਵਾਈ ਸਾਲ ਉਹਦੀ ਉਮਰ ਸੀਗੀ ਮੇਰੀ ਤੇ ਤਿੰਨ ਮਹੀਨੇ ਬਾਅਦ ਚੰਦਪੋਣੀ ਤੋਂ ਆਇਆ ਸੀਗਾ ਪਿੰਡ ਵਾਪਸ ਭੈਣਾਂ ਦੇ ਕੋਲ ਰਖੜੀ ਬਣਾਉਣ ਦੇ ਲਈ ਉਹ ਰਖੜੀ ਬਣਾਉਣ ਦੇ ਲਈ ਆਇਆ ਪਹਿਲੋਂ ਘਰੇ ਬੈਠਾ ਮਾਮੇ ਦੇ ਕੋਲ ਸ਼ੌਪ ਤੇ ਗਿਆ ਸ਼ੌਪ ਤੋਂ ਬਸ ਯਾਰਾਂ ਦੋਸਤਾਂ ਨੂੰ ਮਿਲਦਾ ਮਿਲਦਾ ਇਤਨੀ ਬਾਈਕ ਤੇ ਪੇਂਟ ਦਾ ਰਾਉਂਡ ਮਾਰਨ ਗਿਆ ਬਈ ਉਹਦਾ ਮੋਟਰਸਾਈਕਲ ਥੋੜਾ ਤੇਜ਼ ਹੋਣ ਕਰਕੇ ਸਲਿੱਪ ਹੋ ਗਿਆ ਤੇ ਉਹਦਾ ਐਕਸੀਡੈਂਟ ਹੋ ਗਿਆ ਸੋ ਅ ਸਤੰਸ ਜ਼ਿਆਦਾ ਰੋਜ਼ਿੰਗ ਕਰਨ ਸੋ ਸਾਰੇ ਡਾਕਟਰ ਜੀ ਵਾਜ ਦਿੰਦਾ ਸੀ ਈ ਜੇ ਤੱਕ ਈ ਜੇ ਤੱਕ ਬਹੁਤ ਜ਼ੋਰ ਲਗਾ ਅਸੀਂ ਫਗਵਾੜੇ ਸਿਮੂ ਵੀ ਲੈ ਕੇ ਗਏ ਜੇ ਰਾਵਰ ਮਸਤ ਵੀ ਲੈ ਕੇ ਗਏ ਉਥੋਂ ਡੀ ਐਮ ਸੀ ਰੈਫਰ ਕੀਤਾ ਡੀ ਐਮ ਸੀ ਤੋਂ ਵੀ ਤੇ ਇਹ ਵੀ ਲੈ ਕੇ ਗਏ ਬਾਅਦ ਵਿੱਚ ਪਰ ਅਸੀਂ ਸਾਰੇ ਨਾਲ ਸਾਨੂੰ ਘਟਾ ਰਹੂਗਾ ਜੀ ਚਾ ਨਹੀਂ ਸਕਿਆ ਸੋ ਬਸ ਇਹ ਬਹੁਤ ਤਕਰੀਰ ਦੇ ਦੀ ਬੈ ਸਾਡੇ ਨਾਲ ਪੜਾ ਰਿਹਾ ਹੈ ਕੀ ਨਾਮ ਸੀਗਾ ਜੀ ਉਹਦੇ ਫਾਦਰ ਸਾਹਿਬ ਦਾ ਕੀ ਨਾਮ ਸੀ ਤੇ ਉਹਦਾ ਕੀ ਨਾਮ ਸੀ ਬਪਾ ਰਾਮ ਜੀ ਗਿਸ਼ਕਮਰ ਰੌੜੀ ਜੀ ਦਾ ਗੌਰ ਰੌੜੀ ਸੀਗਾ ਤੇ ਪਰ ਕੇ ਜੁਕਾ ਗਰਾ ਰਹਿਣਾ ਪਾਣੀ ਕੀ ਕੰਮ ਕਰਦਾ ਸੀਗਾ ਜੀ ਕੰਮ ਕਰਦੇ ਤਾਂ ਦੁਕਾਨਾਂ ਅਸੀਂ ਲਾਉਂਦੇ ਸੀਗੇ ਜਿੱਦਾਂ ਚਿੰਤਪੁਰਿਆਂ ਪਹਿਲਾਂ ਬਾਬੇ ਬਲਕਨਾਥ ਅ ਲੱਗੇ ਸੀਗੇ ਦੁਕਾਨਾ ਉੱਥੇ ਕੰਮ ਕਰਦਾ ਸੀ ਹੁਣ ਉੱਥੋਂ ਬਾਅਦ ਚਿੰਤਪੁਰ ਨਹੀਂ ਮਿਲਣ ਆ ਕੇ ਤੇ ਰਖੜੀ ਬਣਾਉਂਦੇ ਰਿਏ ਆਪਣੀਆਂ ਭੈਣਾਂ ਦੇ ਕੋਲ ਆਇਆ ਸੀ ਕਿੰਨੇ ਕ ਵਜੇ ਦੀ ਬਾਪਪਾ ਇਹ ਸ਼ਾਮ ਨੂੰ 7:30 7:30 8 ਵਜੇ ਦੇ ਗਰੀਬ ਕੜਨਾ ਪ੍ਰੀਤ ਦੁਆਲ ਸਮੁਹ ਆਏ ਸਨ ਤੋਂ ਅਸੀਂ ਹਸਪੀਟਲ ਦੇ ਵਿੱਚ ਵਿਚਾਰੇ ਉਹਨੂੰ ਦੇਖਿਆ ਤੇ ਉੱਥੋਂ ਅਸੀਂ ਉਹਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਗਏ ਸੀ ਸੀਸੀ ਪੁਟੇ ਵਗੈਰਾ ਵੀ ਆਈ ਹੋ ਕੋਈ ਕੈਮਰੇ ਵਿੱਚ ਵੀ ਨਹੀਂ ਸਰ ਸੀਸੀਟੀਵੀ ਕੈਮਰਾ ਥੋੜਾ ਦੂਰ ਹੈ ਤੇ ਅਜੇ ਤੱਕ ਚੈੱਕ ਨਹੀਂ ਕੀਤਾ ਚੈੱਕ ਕਰਾਂਗੇ ਇੱਕ ਦੋ ਦਿਨ ਤੱਕ ਬਸ ਇਹ ਰੂਟ ਤਾਂ ਹੈ ਨਹੀਂ ਕਿਉਂਕਿ ਸਾਨੂੰ ਉੱਥੇ ਦੇ ਮੌਜੂਦਾ ਲੋਕਾਂ ਨਾਲ ਦੱਸਦਾ ਸੀਗਾ ਵੀ ਇਹ ਮੋਟਰਸਾਈਕਲ ਤੇ ਸੀ ਤੁਹਾਡਾ ਜਦੋਂ ਉਹਨੇ ਬ੍ਰੇਕ ਮਾਰੀ ਐ ਸਲਿਪ ਹੋ ਗਿਆ ਤਾਂ ਇਹਦੇ ਜਿਹੜਾ ਛਾਤੀ ਦਾ ਸੀ ਉਹ ਛਾਤੀ ਵਿੱਚ ਸੌਂ ਕਰਕੇ ਹਾਰਟ ਕੰਮ ਕਰਨ ਬੰਦ ਕਰ ਗਿਆ ਸੀ ਨਹੀਂ ਕਿ ਜੀ ਆਕਸੀਜਨ ਸਲੋ ਹੋ ਗਈ ਸੀ ਬਾਕੀ ਪਲਸ ਉਹਦੀ ਸਹੀ ਸੀ ਪੀਪੀਓ ਦਾ ਸਹੀ ਸੀ ਜਦੋਂ ਅਸੀਂ ਚੈੱਕ ਕਰਾਇਆ ਮਸੂਏ ਇੱਕ ਕਕਸ ਆਕਸੀਜਨ ਥੋੜੀ ਜਿਹੀ ਲੋਬੀ ਸੀ ਮਸਾਜੇ ਉਹ ਬਸ ਲੋਹੋਂ ਦੀ ਗਈ ਉਹ ਆਪਣੀ ਹੋਈ ਤਕਰੀਬ ਸਥਿ ਵੀ ਗਏ ਆ ਸਾਨੂੰ ਉਹਨਾਂ ਨੇ ਇਹ ਸਸਨ ਕੀਤੀ ਹੈ ਸੰਦਰ ਰੈਟ੍ਰਿਕ ਬੀਐਸ ਸੈਂਟਰੀ ਪਾਸੇ ਦੀ ਕੰਟਰੀ ਨੂੰ ਤੇ ਹੋਰ ਅਸੀਂ ਡੀਐਮਸੀ ਗਏ ਆ ਡੀਐਮਸੀ ਵੀ ਸਾਡੇ ਨਾਲ ਪਹਿਲਾਂ ਉਹਨੇ ਬਹੁਤ ਹੀ ਟ੍ਰੀਟਮੈਂਟ ਉਹਦਾ ਕੀਤਾ ਸਾਡੇ ਨਾਲ ਬਹੁਤ ਵਧੀਆ ਰਿਹਾ ਪਰ ਵਿੱਚੋਂ ਸਾਨੂੰ ਉਹਨਾਂ ਦੱਸਿਆ ਕਿ ਨਹੀਂ ਇਹ ਸ਼ੈਤ ਇੱਕ ਉਮੀਦ ਆ ਬੀਸ ਜੀ ਜਗੋਣੀਆਂ ਦਾ ਤੁਸੀਂ ਪੀਸੀ ਇਹਨੂੰ ਲੈ ਜਾਓ ਉਹ ਅਸੀਂ ਉੱਥੋਂ ਪੀਸੀ ਜਗਾਇਆ ਪੀਸੀ ਕੋਚ ਤੋਂ ਤੋਂ ਪਹਿਲੇ ਸ਼ੈਤ ਨੂੰ ਛੱਡ ਗਿਆ ਸੀ ਅਸਾਂ ਸਾਥ ਛੱਡ ਗਿਆ ਸੀ ਜਦੋਂ ਖੇਤ ਤੇ ਜਾ ਕੇ ਅੰਦਾਜ਼ੇ ਡਾਕਟਰ ਨੇ ਬਹੁਤ ਹੀ ਵਧੀਆ ਕਰ ਰਾਨੇ ਜੀ ਜਿਹੜੀ ਹਸਪੀਟਲ ਤੇ ਰਿਹਾ ਡਾਕਟਰ ਨੇ ਅੰਦਰ ਸਾਨੂੰ ਐਂਬੂਲੈਂਸ ਦੇ ਵਿੱਚੋਂ ਉਤਰਨੇ ਦਿੱਤਾ ਉਹ ਡਾਕਟਰ ਉੱਥੇ ਆਪ ਚੱਲ ਕੇ ਆਏ ਸੀ ਤੇ ਉਹਨੇ ਸਾਡੇ ਮੁੰਡੇ ਉੱਥੇ ਪਹਿਲਾਂ ਟ੍ਰੀਟਮੈਂਟ ਕੀਤਾ ਪੂਰੀ ਚੈੱਕਅਪ ਕੀਤਾ ਉਹ ਤੋਂ ਬਾਅਦ ਉਹਨੇ ਜੀ ਆਪੀ ਨੂੰ ਅੰਦਰ ਲੈ ਕੇ ਅੰਦਰ ਆਕਸੀਜਨ ਲਗਾਈ ਜੇ ਉਹ ਵੀ ਹਾਰ ਜਿਹੜਾ ਜਿਹੜਾ ਕੈਂਟ ਲੱਗੇ ਸੀ ਖੱਤੀਆ ਉਹ ਲਾ ਕੇ ਉਹਨੂੰ ਦੇਖਿਆ ਕਿ ਕਿਤੇ ਮਾੜੀ ਮੋਟੀ ਵੀ ਹੈ ਕਿਤੇ ਬੂਮ ਮਟਕਾਤਾ ਹੈ ਤਾਂ ਹੋ ਸਕਦਾ ਵੀ ਉਹ ਡਾਕਟਰ ਉਹਨੂੰ ਚਾ ਸਕਦੇ ਸੀ ਪਰ ਉਹਨਾਂ ਨੇ ਉਹਰਾ ਜੋ ਉਹਨਾਂ ਦੇ ਸਰਕਾਰ ਚਾਹਤ ਲਾਇਆ ਪਰ ਉਹਦੀ ਵਾਰ ਨੂੰ ਪਹਾਣਾ ਬੰਨਣਾ ਪੈਣਾ ਕਿੰਨੇ ਭੈਣ ਭਰਾ ਸੀਗੇ ਉਹ ਦੋ ਭੈਣਾਂ ਤੇ ਦੋ ਭਰਾ ਸੀਗੇ ਭਜੀ ਇੱਕ ਭੈਣ ਸਾਂ ਜੁੜਿਆ ਜੀ ਇੱਕ ਦੋ ਟਵਿਨਸ ਸੀਗਾ ਜੀ ਇੱਕ ਜੀ ਨਾਲ ਭੈਣਾਂ ਗਾਰੀ ਆਏ ਸਾਰੇ ਨੂੰ ਵੱਡੇ ਸੀਗੇ ਇਹ ਛੋਟਾ ਸੀਗਾ ਗੱਲ ਆ